ਉਸਤਾਦ ਜੀ, ਅੱਜ ਤੇ ਲਿਵ ਲੱਗੀ ਲੱਗਦੀ ਐ।
ਹਾਏ ਗਰਮੀ ਨੇ ਮਾਰ ਸੁੱਟਿਆ, ਹਾਏ ਗਰਮੀ ਨੇ ਮਾਰ ਸੁੱਟਿਆ, ਮੈਂ ਕੀ ਏਸੀ ਲਵਾ ਕੇ ਖੱਟਿਆ, ਹਾਏ ਗਰਮੀ ਨੇ ਮਾਰ ਸੁੱਟਿਆ।
ਪਰ ਉਸਤਾਦ ਜੀ, ਏਸੀ ਨਾਲ ਤੇ ਠੰਡਕ ਪੈ ਜਾਂਦੀ ਐ।
ਉਹ ਸਾਨੂੰ ਵੇਖ ਕਮਜ਼ੋਰ ਉਹਦਾ ਚੱਲ ਗਿਆ ਜ਼ੋਰ, ਵੇਖ ਕਮਜ਼ੋਰ ਉਹਦਾ ਚੱਲ ਗਿਆ ਜ਼ੋਰ, ਬਾਹਰੋਂ ਆ ਕੇ ਕਨੈਕਸ਼ਨ ਕੱਟਿਆ, ਹਾਏ ਗਰਮੀ ਨੇ ਮਾਰ ਸੁੱਟਿਆ।
ਅੱਛਾ, ਬਿਜਲੀ ਦੇ ਕਨੈਕਸ਼ਨ ਕੱਟ ਗਏ? ਕਿਉਂ?
600 ਯੂਨਿਟ ਸਾਨੂੰ ਮਿਲਦਾ ਫਰੀ ਜੀ, ਆਏ ਓਏ, 600 ਯੂਨਿਟ ਸਾਨੂੰ ਮਿਲਦਾ ਫਰੀ ਜੀ, ਸਭ ਕੁਛ ਚਲਾਓ ਤੁਹਾਡਾ ਜਾਂਦਾ ਫਿਰ ਕੀ ਜੀ। ਉਹ ਜਦੋਂ ਆ ਗਿਆ ਬਿੱਲ, ਜਦੋਂ ਆ ਗਿਆ ਬਿੱਲ, ਫਿਰ ਢਹਿ ਗਿਆ ਦਿਲ, ਹਾਏ ਕੁਝ ਵੀ ਨਾ ਪੱਲੇ ਸਾਡੇ ਛੱਡਿਆ, ਹਾਏ ਗਰਮੀ ਨੇ ਮਾਰ ਸੁੱਟਿਆ, ਓਏ ਓਏ।
ਅੱਛਾ, ਬਿੱਲ ਆ ਗਿਆ ਸੀਗਾ ਤੇ ਦੇ ਦੇਣਾ ਸੀ ਫਿਰ ਬਿੱਲ।
ਸ਼ੋਅ ਇੱਕ ਵੀ ਨਾ ਸਾਡਾ ਲੱਗਿਆ, ਸ਼ੋਅ ਇੱਕ ਵੀ ਨਾ ਸਾਡਾ ਲੱਗਿਆ, ਪੈਸਾ ਜੇਬ ਵਿੱਚ ਕੋਈ ਵੀ ਨਾ ਬਚਿਆ। ਹਾਏ, ਹਾਏ ਗਰਮੀ ਨੇ।
ਅੱਛਾ, ਇਹ ਤਾਂ ਗੱਲਾਂ ਛੱਡੋ ਉਸਤਾਦ ਜੀ, ਆਹ ਜਿਹੜਾ ਤੁਹਾਡਾ ਸਾਜ਼ ਐ ਹੱਥ 'ਚ ਫੜਿਆ ਹੋਇਆ ਨਾ, ਇਹ ਬੜਾ ਘੈਂਟ ਐ, ਪਹਿਲਾਂ ਨਹੀਂ ਦੇਖਿਆ ਕਦੇ।
ਏ ਕਾਕਾ, ਜਿਹੜੀਆਂ ਤੂੰ ਸਾਡੇ ਨਾਲ ਮਸ਼ਕਰੀਆਂ ਕਰਨ ਡਿਆ ਨਾ, ਮੈਂ ਤੈਨੂੰ ਦੱਸਦਾ, ਆਹ ਸਾਜ਼ ਜਿਹੜਾ ਨਾ ਵੱਜਦਾ ਜਿੱਡਾ ਸੋਹਣਾ ਨਾ, ਤੇਰੇ ਵਰਗਿਆਂ ਨੂੰ ਵਜਾਉਂਦਾ ਵੀ ਬਹੁਤ ਵਧੀਆ ਆ। ਖੜਕ ਨੂੰ।